ਅੱਜ ਕ੍ਰਿਸ਼ਨ ਜਨਮਾਅਸ਼ਟਮੀ ਦਾ ਤਿਉਹਾਰ ਸਾਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਹੈ ਅਤੇ ਆਪਣੀ ਆਪਣੀ ਸ਼ਰਧਾ ਮੁਤਾਬਕ ਭਗਤ ਜਨ ਕ੍ਰਿਸ਼ਨ ਭਗਵਾਨ ਅੱਗੇ ਨਤਮਸਤਕ ਹੋ ਰਹੇ ਨੇ। ਜਗ੍ਹਾ ਜਗ੍ਹਾ 'ਤੇ ਖੁਸ਼ੀ ਦਾ ਮਾਹੌਲ ਹੈ, ਲੱਡੂ ਵੰਡੇ ਜਾ ਰਹੇ ਨੇ, ਮਿਠਾਈਆਂ ਵੰਡੀਆਂ ਜਾ ਰਹੀਆਂ ਨੇ। ਬਠਿੰਡਾ ਸ਼ਹਿਰ ਦੇ ਸਾਰੇ ਹੀ ਮੰਦਰਾਂ ਨੂੰ ਇੱਕ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ ਹੈ। ਤਾਂ ਸ਼ਹਿਰ ਦੇ ਵੱਖ ਵੱਖ ਬਾਜ਼ਾਰਾਂ ਵਿੱਚ, ਮੰਦਰਾਂ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਮੈਡਮ, ਕੀ ਨਾਮ ਹੈ ਤੁਹਾਡਾ?
ਮੈਂ ਹਰਮਨ, ਸਮਾਜ ਸੇਵਿਕਾ।
ਕੀ ਕਹੋਗੇ ਅੱਜ ਦੇ ਦਿਨ?
ਅੱਜ ਜਿਵੇਂ ਕਿ ਸਾਰੇ ਪੰਜਾਬ ਵਿੱਚ ਜਨਮਾਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਅਤੇ ਅਸੀਂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਔਰਤ ਦੇਸ਼ ਦੇ ਵਾਈ ਵੈਲਫੇਅਰ ਸੁਸਾਇਟੀ ਦੀ ਤਰਫ ਤੋਂ ਅਸੀਂ ਵੀ ਜਨਮਾਅਸ਼ਟਮੀ ਦਾ ਤਿਉਹਾਰ ਮਨਾ ਰਹੇ ਹੈਗੇ ਹਾਂ, ਜਿਸ ਕਰਕੇ 'ਚ ਗਲੀ ਮੁਹੱਲੇ 'ਚ ਬਹੁਤ ਰੌਣਕਾਂ ਲੱਗੀਆਂ ਹੋਈਆਂ ਹੈਗੀਆਂ ਜਨਮਾਅਸ਼ਟਮੀ ਦੇ ਤਿਉਹਾਰ 'ਤੇ। ਜਿਵੇਂ ਵੀ ਇੱਕ ਬੱਚੇ ਵਰਗਾ ਚਾਅ ਹੁੰਦਾ ਮਾਵਾਂ ਨੂੰ, ਉਵੇਂ ਸਾਨੂੰ ਵੀ ਇੱਦਾਂ ਦਾ ਚਾਅ ਹੈਗਾ।
ਤੇ ਆਮ ਮਾਨਵਤਾ ਨੂੰ ਕੀ ਕਹੋਗੇ, ਮਾਨਵ ਜਾਤੀ ਨੂੰ?
ਆਮ ਜਨਤਾ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹੈਗੇ ਆ ਵੀ ਜਿੱਦਾਂ ਤੁਸੀਂ ਆਪਦੇ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਹੋ, ਇਹ ਜਨਮ ਅਸ਼ਟਮੀ ਦਾ ਤਿਉਹਾਰ ਪਵਿੱਤਰ ਤਿਉਹਾਰ ਜਿਹੜਾ ਕਿ ਸਾਰੇ ਪੰਜਾਬ ਵਿੱਚ ਮਨਾਇਆ ਜਾਂਦਾ ਹੈਗਾ, ਸਭ ਨੂੰ ਮਿਲ ਜੁਲ ਕੇ ਇਹ ਮਨਾਉਣਾ ਚਾਹੀਦਾ ਹੈ।
ਸਰ, ਕੀ ਨਾਮ ਤੁਹਾਡਾ?
ਮੈਂ doctor Pawan Kumar Pathania, chairman Acme welfare society. ਅੱਜ ਦੇਸ਼ ਦੀ ਆਵਾਜ਼ ਔਰਤ ਵੈਲਫੇਅਰ ਸੁਸਾਇਟੀ ਵੱਲੋਂ ਜਨਮਾਅਸ਼ਟਮੀ ਦਾ ਤਿਉਹਾਰ ਬਹੁਤ ਧੂਮਧਾਮ ਸੇ ਮਨਾਇਆ ਜਾ ਰਿਹਾ ਹੈ ਔਰ ਮੈਂ ਇਹਨਾਂ ਦੀ ਇਸ ਪ੍ਰਸ਼ੰਸਾ ਕਾਰਜ ਬਹੁਤ ਪ੍ਰਸ਼ੰਸਾ ਕਰਦਾ, ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਕ੍ਰਿਸ਼ਨ ਭਗਵਾਨ ਜੀ ਦਾ ਇੱਕ ਜਨਮ ਦਿਵਸ ਜਿਹੜਾ ਹੈਗਾ ਜੋ ਅੱਜ ਮਨਾਇਆ ਹੈਗਾ ਅਤੇ ਇੱਕ ਬੱਚੇ ਦੀ ਤਰ੍ਹਾਂ ਇਹਨਾਂ ਨੇ ਪੂਰਾ ਕ੍ਰਿਸ਼ਨ ਭਗਵਾਨ ਭਗਵਾਨ ਦਾ ਸੰਸਕਾਰ, ਆਪਣੀ ਸਜਾਵਟ ਕੀਤੀ ਹੋਈ ਹੈਗੀ ਹੈ ਅਤੇ ਮੈਂ ਇਹਨਾਂ ਨੂੰ ਇਸ ਗੱਲ ਵਾਸਤੇ ਬਹੁਤ ਵਧਾਈ ਦਿੰਦਾ ਹੈਗਾ ਅਤੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹੈਗਾ ਇਸ ਤਰ੍ਹਾਂ ਹੀ ਇਸ ਤਿਉਹਾਰ ਨੂੰ ਧੂਮਧਾਮ ਸੇ ਮਨਾਇਆ ਜਾਵੇ। ਧੰਨਵਾਦ।
ਮੈਡਮ, ਕੀ ਨਾਮ ਹੈ ਤੁਹਾਡਾ?
ਸਰ ਨਿਰਮਲ।
ਨਿਰਮਲ ਜੀ, ਅੱਜ ਦੇ ਦਿਨ ਕੀ ਕਹੋਗੇ?
ਹਾਂਜੀ ਸਰ, ਸਾਰੇ।
ਮੈਡਮ, ਕੀ ਨਾਮ ਤੁਹਾਡਾ?
ਨੀਲਮ।
ਕੀ ਕਹੋਗੇ ਅੱਜ?
ਅੱਜ ਕ੍ਰਿਸ਼ਨ ਜੀ ਦੇ ਜਨਮ ਦਿਨ ਤੇ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਤੁਹਾਨੂੰ ਬਹੁਤ ਧੂਮਧਾਮ ਨਾਲ ਅਸੀਂ ਮਨਾਉਂਦੇ ਹਾਂ।
ਲੱਡੂ ਵੰਡੇ ਜਾ ਰਹੇ ਨੇ ਕ੍ਰਿਸ਼ਨ ਜਨਮਾਅਸ਼ਟਮੀ ਦੇ ਸ਼ੁਭ ਮੌਕੇ ਤੇ। ਖੁਸ਼ੀ ਦਾ ਮਾਹੌਲ ਸਾਰੇ ਪਾਸੇ ਅੱਜ ਹੈ।
ਥੋੜਾ ਜਿਹਾ ਥੋੜਾ।
ਹਾਂ, ਹੁਣ ਕਿੰਨੇ ਮੈਂ ਤਾਂ ਹਟੇ ਨਹੀਂ ਗਏ।
ਮੈਂ ਤਾਂ ਲੈ ਲਿਆ।
ਆਪਣੇ ਵਾਲੀ।
ਵਧੀਆ।